ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Salman Khan ਦਾ ਵਿਆਹ ਕਦੋਂ ਹੋਵੇਗਾ? ਇਹ ਉਹ ਸਵਾਲ ਹੈ ਜੋ ਪਿਛਲੇ 50 ਸਾਲਾਂ ਤੋਂ ਲੋਕਾਂ ਦੇ ਮਨ ਵਿੱਚ ਚੱਲ ਰਿਹਾ ਹੈ। ਸਲਮਾਨ ਖਾਨ ਦੇ ਅਫੇਅਰਸ ਦੀ ਲਿਸਟ ਦੀ ਗੱਲ ਕਰੀਏ ਤਾਂ ਉਹ ਬਹੁਤ ਲੰਬੀ ਹੈ। ਸ਼ਾਹੀਨ ਜਾਫਰੀ ਤੋਂ ਲੈ ਕੇ ਯੂਲੀਆ ਵੈਂਟੋਰ ਤੱਕ ਲਿਸਟ ਵਿੱਚ ਕਈ ਮਸ਼ਹੂਰ ਅਭਿਨੇਤਰੀਆਂ ਸ਼ਾਮਲ ਹਨ। ਉਸਨੇ ਆਪਣੇ ਵਿਆਹ ਦੀ ਯੋਜਨਾ ਬਣਾ ਲਈ ਸੀ। ਲਾੜਾ ਤੇ ਲਾੜੀ ਤਿਆਰ ਸਨ। ਸਥਾਨ ਦਾ ਫੈਸਲਾ ਵੀ ਕੀਤਾ ਗਿਆ ਸੀ। ਮਹਿਮਾਨਾਂ ਨੂੰ ਵੀ ਬੁਲਾਇਆ ਗਿਆ ਸੀ, ਪਰ ਇੱਕ ਫਲੈਸ਼ ਦੇ ਵਿੱਚ ਸਭ ਕੁਝ ਖਤਮ ਹੋ ਗਿਆ। ਅਜਿਹਾ ਕਿਸੇ ਹੋਰ ਕਾਰਨ ਨਹੀਂ, ਸਗੋਂ ਪਾਕਿਸਤਾਨੀ ਖੂਬਸੂਰਤੀ ਕਾਰਨ ਹੋਇਆ ਹੈ ਤੇ ਇਸੇ ਲਈ ਭਾਈਜਾਨ ਅਜੇ ਵੀ ਬੈਚਲਰ ਹਨ। ਪਾਕਿਸਤਾਨ ਦੀ ਉਹ ਹਸੀਨਾ ਜੋ ਭਾਰਤ ਦੀ ਵੀ ਹੈ ਤੇ ਅਮਰੀਕਾ ਵਿੱਚ ਰਹਿੰਦੀ ਹੈ। ਅਸੀਂ ਜਿਸ ਅਭਿਨੇਤਰੀ ਦੀ ਗੱਲ ਕਰ ਰਹੇ ਹਾਂ, ਉਸਨੇ ਬਾਲੀਵੁੱਡ, ਪਾਕਿਸਤਾਨੀ ਸਿਨੇਮਾ ਵਿੱਚ ਕੰਮ ਕੀਤਾ ਹੈ। ਉਹ ਇੱਕ ਮਾਡਲ, ਲੇਖਕ, ਫਿਲਮ ਨਿਰਮਾਤਾ, ਸਮਾਜਿਕ ਕਾਰਕੁਨ ਅਤੇ ਇੱਕ ਪੱਤਰਕਾਰ ਵੀ ਹੈ। ਉਹ ਕਾਫੀ ਕੰਮ ਕਰ ਚੁੱਕੀ ਹੈ ਤੇ ਅਕਸਰ ਸੁਰਖੀਆਂ ਵਿੱਚ ਰਹਿੰਦੀ ਹੈ। ਜੇਕਰ ਤੁਸੀਂ ਸਿਨੇਮਾ ਪ੍ਰੇਮੀ ਹੋ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅਸੀਂ ਕਿਸ ਦੀ ਗੱਲ ਕਰ ਰਹੇ ਹਾਂ। ਅਸੀਂ ਸੋਮੀ ਅਲੀ, ਜੋ 90 ਦੇ ਦਹਾਕੇ ਵਿੱਚ ਭਾਰਤ ਆਈ। ਕਿਹਾ ਜਾਂਦਾ ਹੈ ਕਿ ਸੋਮੀ ਅਲੀ ਉਹ ਹਸੀਨਾ ਹੈ ਜਿਸ ਦੇ ਜਾਣ ਤੋਂ ਬਾਅਦ ਸਲਮਾਨ ਖਾਨ ਨੂੰ ਪਿਆਰ ਤਾਂ ਹੋਇਆ, ਪਰ ਉਸਨੇ ਵਿਆਹ ਨਾ ਕਰਨ ਦੀ ਸਹੁੰ ਪਾ ਲਈ। ਸਲਮਾਨ ਖਾਨ ਨਾਲ ਆਪਣੇ ਰਿਸ਼ਤੇ ਨੂੰ ਲੈ ਕੇ ਸੋਮੀ ਅਲੀ ਨੇ ਸੋਸ਼ਲ ਮੀਡੀਆ ਤੇ ਇੰਟਰਵਿਊਜ਼ ਤੇ ਉਸਨੂੰ ਸਲਮਾਨ ਖਾਨ ਤੇ ਗੰਭੀਰ ਦੋਸ਼ ਲਗਾਏ ਤੇ ਦੱਸਿਆ ਕਿ ਕਿਵੇਂ ਸਲਮਾਨ ਪਿੱਛੇ ਉਹ ਇੱਥੇ ਪਹੁੰਚੀ। ਉਹਨੇ ਸਲਮਾਨ ਖਾਨ ਤੇ ਗਾਲਾਂ ਕੱਢਣ ਅਤੇ ਕੁੱਟਮਾਰ ਵਰਗੇ ਦੋਸ਼ ਵੀ ਲਾਏ ਸਨ। ਉਸਨੇ ਇਹ ਵੀ ਦੱਸਿਆ ਕਿ ਕਿਵੇਂ ਸੰਗੀਤਾ ਬਿਜਲਾਨੀ ਨਾਲ ਸਲਮਾਨ ਖਾਨ ਦਾ ਵਿਆਹ ਹੁੰਦਾ ਹੁੰਦਾ ਰਹਿ ਗਿਆ ਸੀ। ਸ਼ੁਭੰਕਰ ਮਿਸ਼ਰਾ ਨਾਲ ਗੱਲਬਾਤ 'ਚ ਉਹਨੇ ਆਪਣੀ ਜ਼ਿੰਦਗੀ ਦੇ ਕਈ ਪੰਨੇ ਪਲਟ ਦਿੱਤੇ। ਉਸਨੇ ਦੱਸਿਆ ਕਿ ਮੈਨੂੰ ਪਿਆਰ ਹੋਇਆ ਦੇਖਣ ਤੋਂ ਬਾਅਦ ਉਹ ਸਲਮਾਨ ਖਾਨ ਨੂੰ ਇੱਕ ਤਰਫਾ ਪਿਆਰ ਕਰਨ ਲੱਗ ਪਈ ਸੀ। ਮੈਂ ਉਸ ਨੂੰ ਮਿਲਣ ਲਈ ਭਾਰਤ ਆਈ, ਪਰ ਜਦੋਂ ਮੈਂ ਉਸ ਨੂੰ ਮਿਲੀ ਤਾਂ ਮੈਨੂੰ ਅਹਿਸਾਸ ਹੋਇਆ ਕਿ ਸਲਮਾਨ ਖਾਨ ਤੇ ਪ੍ਰੇਮ ਵਿੱਚ ਦਿਨ ਰਾਤ ਦਾ ਫਰਕ ਹੈ। ਉਸਨੇ ਦੱਸਿਆ ਕਿ ਉਹ ਥੋੜੇ ਗੁੱਸੇ ਵਾਲੇ ਸੁਭਾਅ ਦਾ ਸੀ, ਪਰ ਮਜ਼ਾਕੀਆ ਸੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. Salman Khan ਦਾ ਵਿਆਹ ਕਦੋਂ ਹੋਵੇਗਾ? ਇਹ ਉਹ ਸਵਾਲ ਹੈ ਜੋ ਪਿਛਲੇ 50 ਸਾਲਾਂ ਤੋਂ ਲੋਕਾਂ ਦੇ ਮਨ ਵਿੱਚ ਚੱਲ ਰਿਹਾ ਹੈ। ਸਲਮਾਨ ਖਾਨ ਦੇ ਅਫੇਅਰਸ ਦੀ ਲਿਸਟ ਦੀ ਗੱਲ ਕਰੀਏ ਤਾਂ ਉਹ ਬਹੁਤ ਲੰਬੀ ਹੈ। ਸ਼ਾਹੀਨ ਜਾਫਰੀ ਤੋਂ ਲੈ ਕੇ ਯੂਲੀਆ ਵੈਂਟੋਰ ਤੱਕ ਲਿਸਟ ਵਿੱਚ ਕਈ ਮਸ਼ਹੂਰ ਅਭਿਨੇਤਰੀਆਂ ਸ਼ਾਮਲ ਹਨ। ਉਸਨੇ ਆਪਣੇ ਵਿਆਹ ਦੀ ਯੋਜਨਾ ਬਣਾ ਲਈ ਸੀ। ਲਾੜਾ ਤੇ ਲਾੜੀ ਤਿਆਰ ਸਨ। ਸਥਾਨ ਦਾ ਫੈਸਲਾ ਵੀ ਕੀਤਾ ਗਿਆ ਸੀ। ਮਹਿਮਾਨਾਂ ਨੂੰ ਵੀ ਬੁਲਾਇਆ ਗਿਆ ਸੀ, ਪਰ ਇੱਕ ਫਲੈਸ਼ ਦੇ ਵਿੱਚ ਸਭ ਕੁਝ ਖਤਮ ਹੋ ਗਿਆ। ਅਜਿਹਾ ਕਿਸੇ ਹੋਰ ਕਾਰਨ ਨਹੀਂ, ਸਗੋਂ ਪਾਕਿਸਤਾਨੀ ਖੂਬਸੂਰਤੀ ਕਾਰਨ ਹੋਇਆ ਹੈ ਤੇ ਇਸੇ ਲਈ ਭਾਈਜਾਨ ਅਜੇ ਵੀ ਬੈਚਲਰ ਹਨ। ਪਾਕਿਸਤਾਨ ਦੀ ਉਹ ਹਸੀਨਾ ਜੋ ਭਾਰਤ ਦੀ ਵੀ ਹੈ ਤੇ ਅਮਰੀਕਾ ਵਿੱਚ ਰਹਿੰਦੀ ਹੈ। ਅਸੀਂ ਜਿਸ ਅਭਿਨੇਤਰੀ ਦੀ ਗੱਲ ਕਰ ਰਹੇ ਹਾਂ, ਉਸਨੇ ਬਾਲੀਵੁੱਡ, ਪਾਕਿਸਤਾਨੀ ਸਿਨੇਮਾ ਵਿੱਚ ਕੰਮ ਕੀਤਾ ਹੈ। ਉਹ ਇੱਕ ਮਾਡਲ, ਲੇਖਕ, ਫਿਲਮ ਨਿਰਮਾਤਾ, ਸਮਾਜਿਕ ਕਾਰਕੁਨ ਅਤੇ ਇੱਕ ਪੱਤਰਕਾਰ ਵੀ ਹੈ। ਉਹ ਕਾਫੀ ਕੰਮ ਕਰ ਚੁੱਕੀ ਹੈ ਤੇ ਅਕਸਰ ਸੁਰਖੀਆਂ ਵਿੱਚ ਰਹਿੰਦੀ ਹੈ। ਜੇਕਰ ਤੁਸੀਂ ਸਿਨੇਮਾ ਪ੍ਰੇਮੀ ਹੋ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅਸੀਂ ਕਿਸ ਦੀ ਗੱਲ ਕਰ ਰਹੇ ਹਾਂ। ਅਸੀਂ ਸੋਮੀ ਅਲੀ, ਜੋ 90 ਦੇ ਦਹਾਕੇ ਵਿੱਚ ਭਾਰਤ ਆਈ। ਕਿਹਾ ਜਾਂਦਾ ਹੈ ਕਿ ਸੋਮੀ ਅਲੀ ਉਹ ਹਸੀਨਾ ਹੈ ਜਿਸ ਦੇ ਜਾਣ ਤੋਂ ਬਾਅਦ ਸਲਮਾਨ ਖਾਨ ਨੂੰ ਪਿਆਰ ਤਾਂ ਹੋਇਆ, ਪਰ ਉਸਨੇ ਵਿਆਹ ਨਾ ਕਰਨ ਦੀ ਸਹੁੰ ਪਾ ਲਈ। ਸਲਮਾਨ ਖਾਨ ਨਾਲ ਆਪਣੇ ਰਿਸ਼ਤੇ ਨੂੰ ਲੈ ਕੇ ਸੋਮੀ ਅਲੀ ਨੇ ਸੋਸ਼ਲ ਮੀਡੀਆ ਤੇ ਇੰਟਰਵਿਊਜ਼ ਤੇ ਉਸਨੂੰ ਸਲਮਾਨ ਖਾਨ ਤੇ ਗੰਭੀਰ ਦੋਸ਼ ਲਗਾਏ ਤੇ ਦੱਸਿਆ ਕਿ ਕਿਵੇਂ ਸਲਮਾਨ ਪਿੱਛੇ ਉਹ ਇੱਥੇ ਪਹੁੰਚੀ। ਉਹਨੇ ਸਲਮਾਨ ਖਾਨ ਤੇ ਗਾਲਾਂ ਕੱਢਣ ਅਤੇ ਕੁੱਟਮਾਰ ਵਰਗੇ ਦੋਸ਼ ਵੀ ਲਾਏ ਸਨ। ਉਸਨੇ ਇਹ ਵੀ ਦੱਸਿਆ ਕਿ ਕਿਵੇਂ ਸੰਗੀਤਾ ਬਿਜਲਾਨੀ ਨਾਲ ਸਲਮਾਨ ਖਾਨ ਦਾ ਵਿਆਹ ਹੁੰਦਾ ਹੁੰਦਾ ਰਹਿ ਗਿਆ ਸੀ। ਸ਼ੁਭੰਕਰ ਮਿਸ਼ਰਾ ਨਾਲ ਗੱਲਬਾਤ 'ਚ ਉਹਨੇ ਆਪਣੀ ਜ਼ਿੰਦਗੀ ਦੇ ਕਈ ਪੰਨੇ ਪਲਟ ਦਿੱਤੇ। ਉਸਨੇ ਦੱਸਿਆ ਕਿ ਮੈਨੂੰ ਪਿਆਰ ਹੋਇਆ ਦੇਖਣ ਤੋਂ ਬਾਅਦ ਉਹ ਸਲਮਾਨ ਖਾਨ ਨੂੰ ਇੱਕ ਤਰਫਾ ਪਿਆਰ ਕਰਨ ਲੱਗ ਪਈ ਸੀ। ਮੈਂ ਉਸ ਨੂੰ ਮਿਲਣ ਲਈ ਭਾਰਤ ਆਈ, ਪਰ ਜਦੋਂ ਮੈਂ ਉਸ ਨੂੰ ਮਿਲੀ ਤਾਂ ਮੈਨੂੰ ਅਹਿਸਾਸ ਹੋਇਆ ਕਿ ਸਲਮਾਨ ਖਾਨ ਤੇ ਪ੍ਰੇਮ ਵਿੱਚ ਦਿਨ ਰਾਤ ਦਾ ਫਰਕ ਹੈ। ਉਸਨੇ ਦੱਸਿਆ ਕਿ ਉਹ ਥੋੜੇ ਗੁੱਸੇ ਵਾਲੇ ਸੁਭਾਅ ਦਾ ਸੀ, ਪਰ ਮਜ਼ਾਕੀਆ ਸੀ।